ਸਾਰਿਆਂ ਦਾ welcome ਜੀ ਲਾਈਵ ਤੇ। ਕਿਵੇਂ ਹੋ ਸਾਰੇ ਜਾਣੇ, ਠੀਕ ਠਾਕ ਹੋ? ਉਮੀਦ ਕਰਦੇ ਸਾਰੇ ਜਾਣੇ ਵਧੀਆ ਹੋਵੋਗੇ। ਆਪਾਂ ਆਪਣੇ ਘਰੇ ਆਜੋ ਸਾਰੇ ਜਾਣੇ ਲਾਈਵ ਤੇ, welcome ਆ। ਸਨੇਹ ਸਿੱਧੂ, ਸਤਿ ਸ਼੍ਰੀ ਅਕਾਲ ਮਾਸਟਰ ਜੀ। ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਸ਼ਾਰਟ ਹੀ ਦੇਖ ਰਹੀ ਸੀ। Thank you, thank you. ਕੀ ਹਾਲ ਚਾਲ ਪੁੱਤਰ, ਠੀਕ ਆ? ਹੋਰ ਸੁਣਾਓ ਕਿਵੇਂ ਹੋ? ਮੈਂ ਵਧੀਆ। ਸਾਰਿਆਂ ਦਾ welcome ਜੀ ਲਾਈਵ ਤੇ। ਲਾਈਵ ਨੂੰ ਲਾਈਕ ਕਰਦੇ ਜਾਓ ਸਾਰੇ ਜਾਣੇ, ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਓ। ਲਾਈਵ ਕਿੱਥੋਂ ਵੇਖਦੇ ਪਏ ਹੋ, ਕਿਹੜੇ ਸ਼ਹਿਰ ਤੋਂ, ਜਰੂਰ ਦੱਸੋ ਸਾਨੂੰ ਮੈਸੇਜ ਕਰਕੇ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਲਾਈਵ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ। ਹਾਂਜੀ, ਮੈਂ ਤਾਂ ਠੀਕ ਹਾਂ, ਪਰ ਤੁਹਾਡੀ ਆਵਾਜ਼ ਬੜੀ ਆਵਾਜ਼ ਬਦਲੀ ਲੱਗਦੀ ਆ। ਗਲਾ ਖਰਾਬ ਆ? ਨਹੀਂ ਨਹੀਂ, ਗਲਾ ਨਹੀਂ ਖਰਾਬ ਹੈਗਾ। ਹੋਰ ਸੁਣਾਓ, ਠੀਕ ਠਾਕ ਹੋ? ਲਾਈਵ ਤੇ ਸਾਰਿਆਂ ਦਾ welcome ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Welcome ਸਾਰਿਆਂ ਦਾ ਲਾਈਵ ਤੇ। ਲਾਈਵ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਜਾਣੇ। ਫਿਰ ਜ਼ੁਕਾਮ ਹੋਣਾ? ਨਹੀਂ, ਕੁਛ ਨਹੀਂ। ਆਵਾਜ਼ ਥੋੜੀ ਕੜਕ ਆ ਗਈ ਹੋਈ ਨਹੀਂ? ਆਵਾਜ਼ ਸਹੀ ਨਹੀਂ ਆ ਹੈ?
ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਜੋ, welcome ਸਾਰਿਆਂ ਦਾ ਲਾਈਵ ਤੇ। ਲਾਈਵ ਨੂੰ ਕਰੋ ਜੁਆਇਨ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਵ ਨੂੰ ਲਾਈਕ ਜ਼ਰੂਰ ਕਰੋ। ਉੱਦਾਂ ਤਾਂ ਸਹੀ ਹੈ, ਨਹੀਂ ਠੀਕ ਆ। ਹੋਰ ਸੁਣਾ, ਨਾਸ਼ਤਾ ਹੋ ਗਿਆ? ਅੱਜ ਸਕੂਲ ਨਹੀਂ ਗਏ? ਪਰ ਇਦਾਂ ਲੱਗਦਾ ਜਿਵੇਂ ਤੁਹਾਨੂੰ ਜ਼ੁਕਾਮ ਹੁੰਦਾ। ਅੱਛਾ ਅੱਛਾ, ਨਹੀਂ ਨਹੀਂ, ਠੀਕ ਹੈ ਮੈਂ। ਫਾਰਮਨ ਬੱਟੀ, ਸਲਾਮ ਅਲੈਕੁਮ। ਵਾਲੇਕੁਮ ਸਲਾਮ ਜੀ। ਸਲੀਮ ਬੈਗ, ਸਤਿ ਸ੍ਰੀ ਅਕਾਲ ਮੇਰੇ ਦੋਸਤ, क्या कर रहे हो? चाय पानी होना होगा या क्या आपके अच्छे होंगे? मैं ठीक है, चाय पानी नहीं हुआ है अभी। कैसे हैं आप? ਮੈਂ ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਹੋ ਸਾਰੇ ਜਣੇ? ਲਾਈਵ ਤੇ welcome ਸਾਰਿਆਂ ਦਾ। ਲਾਈਵ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਓ ਸਾਰੇ ਜਣੇ। ਸਲੀਮ ਬੇਗ, ਹੈਲੋ, welcome ਸਾਰਿਆਂ ਦਾ ਲਾਈਵ ਤੇ। ਲਾਈਵ ਨੂੰ ਲਾਈਕ ਕਰਦੇ ਜਾਓ ਸਾਰੇ ਜਣੇ, ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਓ। ਹੋਰ ਸੁਣਾਓ ਕਿਵੇਂ ਹੋ? ਗੁੱਡ ਮਾਰਨਿੰਗ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨੇਹ ਤੂੰ ਅੱਜ ਵੀਰ ਦੇ ਰੱਖੜੀ ਬੰਨ੍ਹਣੀ ਆ, ਕੱਲ੍ਹ ਨੂੰ ਚਾਚੀ ਨੇ ਆਪਣੇ ਪਿੰਡ ਜਾਣਾ, ਇਸ ਕਰਕੇ ਅੱਜ ਬੰਨ੍ਹਣੀ ਆ। Very good. ਅੱਛਾ ਜੀ, ਫਾਰਮਨ ਬੱਟੀ ਕਹਿੰਦੇ ਸਰਦਾਰ ਜੀ ਮੈਂ ਲਹਿੰਦੇ ਪੰਜਾਬ ਤੋਂ ਆ ਜੀ। Welcome ਭਾਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ, ਘਰ ਪਰਿਵਾਰ ਕਿਵੇਂ ਆ, ਸਭ ਵਧੀਆ? ਅੱਛਾ, ਬਾਬੇ ਬੁੱਲੇ ਸ਼ਾਹ ਦੀ ਨਗਰੀ ਤੋਂ। ਅੱਛਾ ਠੀਕ ਹੈ ਜੀ, welcome ਭਾਜੀ ਤੁਹਾਡਾ ਲਾਈਵ ਤੇ। ਹੋਰ ਸੁਣਾਓ ਕਿਵੇਂ ਹੋ? ਲਾਈਵ ਨੂੰ ਲਾਈਕ ਕਰਨ ਲਈ ਧੰਨਵਾਦ ਜੀ ਬਹੁਤ ਬਹੁਤ। ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹੋਰ ਸੁਣਾਓ ਮਿੱਤਰੋ ਕਿਵੇਂ ਹੋ ਸਾਰੇ ਜਣੇ, ਠੀਕ ਠਾਕ ਹੋ? ਆਜੋ ਲਾਈਵ ਤੇ ਜਲਦੀ ਜਲਦੀ, ਲਾਈਵ ਨੂੰ ਲਾਈਕ ਕਰੋ, ਗੱਲਾਂ ਬਾਤਾਂ ਕਰੀਏ ਤੁਹਾਡੇ ਨਾਲ, ਪਰ ਮੈਸੇਜ ਚੰਗੇ ਕਰਿਓ। ਰਾਜਕੁਮਾਰ ਹੈਲੋ, ਹੈਲੋ ਰਾਜਕੁਮਾਰ ਜੀ, ਬਹੁਤ ਧੰਨਵਾਦ ਜੀ, ਧੰਨਵਾਦ ਤੁਹਾਡਾ ਜੀ, ਤੁਸੀਂ ਮੇਰੀ ਲਾਈਵ ਤੇ ਆਏ ਹੋ, ਬਹੁਤ ਬਹੁਤ। ਹੋਰ ਸੁਣਾਓ? ਬਹੁਤ ਵਧੀਆ ਜੀ। ਪੀਹੂ, ਮੈਂ ਵੀਡੀਓ ਪਾਉਂਗੀ ਇੰਸਟਾ ਤੇ। ਠੀਕ ਹੈ ਪੁੱਤ, ਕੋਈ ਗੱਲ ਨਹੀਂ। Good morning, like done, thank you Pihu. ਕੀ ਹਾਲ ਪੀਹੂ ਤੇਰਾ? ਰਾਜਕੁਮਾਰ ਸ਼ਾਹਜਹਾਂਪੁਰ ਯੂ ਪੀ ਸਤਾਈ, ਓਕੇ ਜੀ। ਪੀਹੂ ਜੀ, ਕਿਵੇਂ ਹੋ? ਠੀਕ ਠਾਕ ਹੋ? ਕੈਸੇ ਹੋ ਆਪ ਅੰਕਲ ਜੀ? ਮੈਂ ਬਹੁਤ ਵਧੀਆ, ਤੂੰ ਸੁਣਾ ਪੁੱਤਰ, ਠੀਕ ਆ? ਜਸ਼ਨ ਆਇਆ ਸੀ, ਜਸ਼ਨ ਪੁੱਛਦਾ ਸੀ ਤੇਰੇ ਬਾਰੇ। ਰਾਜਕੁਮਾਰ, ਓਕੇ ਜੀ। ਸਾਰਿਆਂ ਦਾ ਲਾਈਵ ਤੇ welcome ਹੈ ਜੀ। ਇਸ ਦੀਪ ਦੀਪ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਗਿਆਨੀ ਜੀ, ਸਤਿ ਸ੍ਰੀ ਅਕਾਲ ਜੀ। ਦੀਪ ਸਿੰਘ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਚਲੋ ਹੁਣ ਛੇਤੀ ਛੇਤੀ ਕੰਮ ਕੰਪਲੀਟ ਕਰ ਲਵਾਂ, ਫਿਰ ਬਾਜ਼ਾਰ ਵੀ ਜਾਣਾ। ਓਕੇ ਓਕੇ ਨਾਵੇਦ ਹੁਸੈਨ, ਅਸਲਾਮ ਅਲੈਕੁਮ ਸਰਦਾਰ ਜੀ। ਵਾਲੇਕੁਮ ਸਲਾਮ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ ਜੀ? ਨਾਵੇਦ ਹੁਸੈਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਸੇਜ ਜ਼ਰੂਰ ਕਰਿਓ। ਹੋਰ ਸੁਣਾਓ ਸਾਰੇ ਜਣੇ, ਕਿਵੇਂ ਹੋ? ਠੀਕ ਠਾਕ ਹੋ? ਬਾਏ ਪੁੱਤਰ ਜੀ, ਬਾਏ। ਵਧੀਆ, ਤੁਸੀਂ ਕਿਵੇਂ ਹੋ? ਇਟਸ ਦੀਪ, ਮੈਂ ਵਧੀਆ ਜੀ, ਤੁਸੀਂ ਸੁਣਾਓ, ਘਰ ਪਰਿਵਾਰ ਕਿਵੇਂ ਆ? ਨਾਸ਼ਤਾ ਪਾਣੀ ਹੋ ਗਿਆ ਕਿ ਨਹੀਂ? ਲਾਈਵ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਲਾਈਵ ਨੂੰ ਅੱਗੇ ਅੱਗੇ, ਹੋਰ ਵੀ ਜਾਣੇ ਸਾਡੀ ਲਾਈਵ ਨੂੰ ਜੁਆਇਨ ਕਰਨ, ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਣ। ਬਾਏ ਬਾਏ ਪੁੱਤਰ ਜੀ, ਬਹੁਤ ਚੰਗਾ ਲੱਗਾ ਲਾਈਵ ਵਿੱਚ ਵੀਰ ਜੀ। ਧੰਨਵਾਦ ਜੀ, ਧੰਨਵਾਦ। ਹੋਰ ਸੁਣਾਓ ਫਾਰਮ ਭੱਟੀ ਜੀ, ਫਰਮਾਨ ਭੱਟੀ, ਫਰਮਾਨ ਫਾਰਮ ਕਹਤਾ ਮੈਂ, ਫਰਮਾਨ ਭੱਟੀ। ਨਾਵਿਲ ਹੁਸੈਨ, ਅਸੀਂ ਲਾਈਕ ਕਰ ਦਿੱਤਾ ਜੀ। Thank you ਭਾਜੀ, thank you. ਸਭ ਠੀਕ, ਇਟਸ ਠੀਕ ਠੀਕ ਹੀ ਚਾਹੀਦਾ ਜੀ। ਨਾਸ਼ਤਾ ਪਾਣੀ ਹੋ ਗਿਆ ਸਾਰਿਆਂ ਦਾ ਕਿ ਨਹੀਂ ਹੋਇਆ ਜੀ? ਫਰਮਾਨ ਭੱਟੀ ਕਹਿੰਦੇ ਰੱਬ ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਨੂੰ ਵੀ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਬਰਡਸ ਕਿੱਥੋਂ ਲੈ ਕੇ ਆਏ ਸੀ? ਅੱਛਾ ਜੀ, ਉਹ ਆਪਣੇ ਫਰੈਂਡ ਕੋਲ ਲਿੱਤੇ ਸੀ। ਫਰਮਾਨ ਭੱਟੀ, ਕੋਈ ਨਾ ਵੀਰ, ਨਾਮ ਮੈਨੇ ਕਿਆ ਰੱਖਾ ਹੈ। ਅੱਛਾ, ਨਹੀਂ ਨਹੀਂ, ਫਿਰ ਵੀ ਨਾ ਮੈਂ ਫਾਰਮ ਕਹਿਤਾ ਸੀ ਤੇ ਫਰਮਾਨ ਹੈਗਾ ਨਾ, ਫਰਮਾਨ ਭੱਟੀ। ਹੋਰ ਸੁਣਾਓ ਫਰਮਾਨ ਭੱਟੀ ਜੀ, ਕਿਵੇਂ ਦਾ ਮਾਹੌਲ ਚਾਲ ਉਧਰ, ਸਭ ਠੀਕ ਆ? ਲਾਈਵ ਤੇ ਸਾਰਿਆਂ ਦਾ welcome, ਜੀ ਆਇਆਂ ਨੂੰ। ਲਾਈਵ ਨੂੰ ਲਾਈਕ ਕਰਦੇ ਜਾਓ ਸਾਰੇ ਜਾਣੇ, ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਓ। ਸ਼ਾਰਟ ਦੇਖਦੇ ਹੋ ਫਰਮਾਨ ਭੱਟੀ ਜੀ ਮੇਰੇ? ਅੱਛਾ ਜੀ, ਠੀਕ ਹੈ ਜੀ ਨਾਵਲ ਹੁਸੈਨ ਜੀ, ਠੀਕ ਹੈ, ਓਕੇ। ਅਗਰ ਮੈਂ ਇੱਕ ਮਿੰਟ। ਨਹੀਂ ਜੀ ਨਹੀਂ, ਅਜੇ ਨਹੀਂ ਮਿਲਣੇ, ਇਹ ਇਹਨਾਂ ਦਾ ਕੋਈ ਟਾਈਮ ਹੁੰਦਾ ਵਾ। ਇਸਦੀਪ ਹਰਦੀਪ ਪਿਆਨ ਵੀ ਮੈਨੂੰ ਪਹਿਲੇ ਫਰਮ ਕੇ ਹੀ ਕਹਿੰਦੇ ਸੀ। ਅੱਛਾ, ਹਰਦੀਪ ਸੀ, ਹਰਦੀਪ ਤੁਹਾਨੂੰ ਕਹਿੰਦੇ ਹੈ ਨਾ। ਅੱਛਾ ਜੀ, ਸ਼ਾਰਟਸ ਦੇਖਤੇ ਹੈ ਵੀਰੇ। ਠੀਕ ਹੈ ਜੀ, ਵਧੀਆ ਹੁੰਦੇ ਆ ਕਿ ਨਹੀਂ? ਬਾਕੀ ਸਾਰਿਆਂ ਨੂੰ welcome ਜੀ ਲਾਈਵ ਤੇ। ਲਾਈਵ ਨੂੰ ਲਾਈਕ ਕਰਦੇ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਓ, ਲਾਈਵ ਸ਼ੇਅਰ ਕਰ ਦਿਆ ਕਰੋ ਅੱਗੇ ਅੱਗੇ, ਤਾਂ ਜੋ ਹੋਰ ਵੀ ਵੀਰਾਂ ਭੈਣਾਂ ਤੱਕ ਪਹੁੰਚ ਸਕੇ ਸਾਡੀ ਲਾਈਵ, ਉਹ ਵੀ ਸਾਡੀ ਲਾਈਵ ਨੂੰ ਜੁਆਇਨ ਕਰ ਸਕਣ, ਸਾਡੇ ਨਾਲ ਗੱਲਬਾਤ ਕਰ ਸਕਣ। ਪਰ ਇਹ ਹੈ ਕਿ ਗੱਲਬਾਤ ਚੰਗੀ ਕਰਿਆ ਕਰੋ। ਗੁਰਪ੍ਰੀਤ ਸਿੰਘ ਜੀ ਸਤਿ ਸ਼੍ਰੀ ਅਕਾਲ। ਅੰਕਲ ਜੀ ਸਤਿ ਸ਼੍ਰੀ ਅਕਾਲ। ਗੁਰਪ੍ਰੀਤ ਸਿੰਘ ਜੀ ਕਿਵੇਂ ਹੋ? ਠੀਕ ਠਾਕ? ਘਰ ਪਰਿਵਾਰ ਕਿਵੇਂ ਆ? ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ, ਲਾਈਕ ਡਨ, thank you ਜੀ। ਗਿੱਲ ਸਾਹਿਬ ਜੀ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਫਰਮਾਨ ਪੱਟੀ thank you ਜੀ। ਇਹ ਮਿਲਦੇ ਆ ਜਨਵਰੀ ਫਰਵਰੀ ਦੇ ਲਾਗੇ ਛਾਗੇ, ਫਰਵਰੀ ਮਾਰਚ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਮਿਲਦੇ ਆ। ਗੁਰਪ੍ਰੀਤ ਸਿੰਘ ਸਭ ਵਧੀਆ, ਤੁਸੀਂ ਦੱਸੋ? ਆਪਾਂ ਵੀ ਵਧੀਆ ਗੁਰਪ੍ਰੀਤ ਸਿੰਘ ਜੀ। ਹੋਰ ਸੁਣਾਓ, ਨਾਸ਼ਤਾ ਹੋ ਗਿਆ ਤੁਹਾਡਾ? ਗਿੱਲ ਸਾਹਿਬ ਜੀ ਹੋਰ ਸੁਣਾਓ, ਘਰ ਪਰਿਵਾਰ ਕਿਵੇਂ ਆ? ਮੰਮੀ ਡੈਡੀ ਤੁਹਾਡੇ ਕਿਵੇਂ ਆ? ਗੁਰਪ੍ਰੀਤ ਸਿੰਘ ਜੀ ਤੁਸੀਂ ਦੱਸੋ, ਮੰਮੀ ਡੈਡੀ ਠੀਕ ਠਾਕ ਨੇ? ਭੈਣ ਭਰਾ ਠੀਕ ਠਾਕ ਨੇ ਤੁਹਾਡੇ? ਲਾਈਵ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਅੱਗੇ ਅੱਗੇ, ਤਾਂ ਜੋ ਹੋਰਾਂ ਤੱਕ ਵੀ ਸਾਡੀ ਲਾਈਵ ਪਹੁੰਚ ਸਕੇ, ਉਹ ਵੀ ਸਾਡੀ ਲਾਈਵ ਨੂੰ ਜੁਆਇਨ ਕਰ ਸਕਣ, ਗੱਲਾਂ ਬਾਤਾਂ ਕਰ ਸਕਣ। ਮੇਰੇ ਸ਼ੋਰਟ ਏ ਵਨ ਹੋਰ ਹੈ, ਕੰਗ੍ਰੈਚੁਲੇਸ਼ਨ। Thank you ਭਾਜੀ ਫਰਮਾਨ ਪੱਟੀ ਜੀ। ਤੁਸੀਂ ਵੀ ਸਾਡੇ ਚੈਨਲ ਨੂੰ ਅੱਗੇ ਅੱਗੇ ਸ਼ੇਅਰ ਕਰਦਿਆ ਕਰੋ, ਸ਼ਾਰਟ ਨੂੰ ਅੱਗੇ ਅੱਗੇ ਸ਼ੇਅਰ ਕਰਿਆ ਕਰੋ। ਵਧੀਆ ਜੀ। ਡੈਡੀ ਨਹੀਂ ਡੈਡੀ ਨਹੀਂ ਸਾਸ ਮਾਂ ਠੀਕ ਠੀਕ। ਓਕੇ, ਤਾਂ ਮੈਂ ਫੈਬਰੀ 'ਚ ਹੋਲੀਡੇ 'ਤੇ ਆ ਕੇ ਮਿਲਦਾ ਹਾਂ ਤੁਹਾਨੂੰ, ਤੁਸੀਂ ਮੰਗਵਾ ਦਿਓ। ਬੁਕਿੰਗ ਬੁਕਿੰਗ ਹੁੰਦੀ ਭਾਜੀ, ਬੁਕਿੰਗ ਕੋਈ ਨਹੀਂ, ਕਰਾ ਦਾਂਗੇ, ਕੋਈ ਗੱਲ ਨਹੀਂ। ਇਟਸਦੀਪ ਸਿੰਘ ਜੀ ਤੁਸੀਂ ਕਿੱਥੇ ਰਹਿੰਦੇ, ਜਲੰਧਰ ਕਿ ਲੁਧਿਆਣੇ? ਹੋਰ ਗਿੱਲ ਸਾਹਿਬ ਜੀ ਕਿਵੇਂ, ਫੋ- ਮੌਸਮ ਠੀਕ ਠਾਕ ਆ ਤੁਹਾਡੇ ਸ਼ਹਿਰ 'ਚ?
ਕੋਈ ਨਹੀਂ, ਦੱਸਾਂਗੇ ਤੁਹਾਨੂੰ ਬਾਅਦ ਜਦੋਂ ਆਉਣਗੇ ਨਾ ਅਹ ਦੀਪ ਜੀ, ਜ਼ਰੂਰ ਦੱਸਾਂਗੇ। ਅੱਛਾ, ਗੁਰਦਾਸਪੁਰ ਦੇ ਤੁਸੀਂ, ਠੀਕ ਆ। ਅੱਛਾ, ਗਿੱਲ ਸਾਹਿਬ, ਅਹ ਗਿੱਲ ਸਾਹਿਬ ਜੀ, ਤੁਸੀਂ ਜਿਹੜੀ ਗੱਲ ਕਰਦੇ ਪਏ ਨਾ, ਉਹ ਵੀਰ ਹੈਗਾ ਆਪਣਾ, ਉਹ ਆਂਦਾ ਨਹੀਂ ਪਿਆ ਮੇਰੀ ਲਾਈਵ ਤੇ। ਜੇ ਆਉਂਦਾ ਹੁੰਦਾ ਤਾਂ ਮੈਂ ਜ਼ਰੂਰ ਪੁੱਛਣਾ ਸੀ। ਉਹਨਾਂ ਮੇਰੇ ਕੰਟੈਂਟ ਨਹੀਂ ਬਣ ਕੰਟੈਕਟ ਨਹੀਂ ਬਣਦਾ ਪਿਆ ਮੇਰਾ ਉਹਨਾਂ ਨਾਲ, ਤਾਲਮੇਲ ਨਹੀਂ ਆਉਣ ਡਿਆ। ਚਲੋ, ਜੇ ਤੁਹਾਡਾ ਮਸਲਾ ਹੱਲ ਹੋ ਗਿਆ ਤੇ ਵਧੀਆ ਗੱਲ, ਮੁਬਾਰਕਾਂ ਹੋਣ ਤੁਹਾਨੂੰ ਬਹੁਤ। ਤੇ ਫਿਰ ਓਪਨ ਕੀਤਾ ਫਿਰ ਲਾਈਵ ਨੂੰ? ਅੱਛਾ, ਠੀਕ ਹੈ, ਜੋ ਮਸਲੇ ਦਾ ਹੱਲ ਹੋਣਾ ਚਾਹੀਦਾ, ਜਿੱਦਾਂ ਕਿੱਦਾਂ ਵੀ ਹੋਵੇ ਮਸਲਾ। ਓਕੇ, ਮੈਨੂੰ ਪਤਾ ਲੱਗ ਗਿਆ, ਪਰ ਨਹੀਂ, ਪਰ ਨਹੀਂ ਮਤਲਬ। ਵਾਹਿਗੁਰੂ। ਅੱਛਾ, ਪਰ ਮੇਰਾ ਬੇਟਾ ਲਾਈਵ ਵਿੱਚ ਸੀ ਐਸ ਆਫ। ਤੁਸੀਂ ਕਿੰਨੇ ਦਿਨ ਦਾ ਲਈ? ਦੇਖੋ ਭਾਜੀ, ਇਹ ਜਦੋਂ ਆਉਣਗੇ ਨਾ ਦੀਪ ਜੀ, ਉਦੋਂ ਦੱਸਿਆ ਜਾਊਗਾ, ਕਿਉਂਕਿ ਹਰ ਵੇਲੇ ਰੇਟ ਤਾਂ ਠਾਉਂਦੇ ਆ, ਕੋਈ ਕਹਿ ਨਹੀਂ ਸਕਦਾ, ਕੋਈ ਕਹਿ ਨਹੀਂ ਸਕਦੇ। ਲਾਈਵ ਤੇ ਸਾਰਿਆਂ ਦਾ welcome ਹੈ। ਲਾਈਵ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਸਾਰੇ ਜਣੇ ਲਾਈਵ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮੈਸੇਜ ਕਰਦੇ ਜਾਓ ਲਾਈਵ ਕਿੱਥੋਂ ਵੇਖਦੇ ਪਏ ਹੋ। ਪ੍ਰਵੀਨ ਜੀ ਵੀ ਆ ਗਏ ਨੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਪ੍ਰਵੀਨ ਜੀ, ਸਤਿ ਸ੍ਰੀ ਅਕਾਲ। ਲਾਈਵ ਨੂੰ ਲਾਈਕ ਕਰਿਓ ਜਰੂਰ। ਮੇਰੇ ਕੋਲ ਬਹੁਤ ਸਾਰੇ ਹੈ। ਅੱਛਾ, ਡੇਢ ਸੌ, ਫਿਰ ਕੀ ਕਰਨੇ ਤੁਸੀਂ?
ਆਪਣਾ it's Deep Singh ji, ਆਪਣਾ ਦੀਪ ਭਾਜੀ, ਉਹ ਗਿੱਲ ਸਾਹਿਬ ਜੀ ਦਾ ਮੈਸੇਜ ਥੱਲੇ ਆਇਆ। ਉਹ ਕਹਿੰਦੇ ਆ ਕਿ ਮੇਰਾ ਮੇਰੇ ਚੈਨਲ ਦਾ ਲਾਈਵ ਨਹੀਂ ਓਪਨ ਹੁੰਦਾ, ਤੇ ਤੁਸੀਂ ਜੇ ਤੁਸੀਂ ਉਹਦੀ ਹੈਲਪ ਕਰ ਸਕਦੇ ਹੋ ਤੇ ਉਹਨਾਂ ਨੂੰ ਦੱਸ ਸਕਦੇ ਹੋ, ਤੁਸੀਂ ਦੱਸ ਦਿਓ। ਪ੍ਰਵੀਨ ਜੀ, ਤੁਹਾਨੂੰ ਜੇ ਕੁਝ ਪਤਾ ਵਾ ਕਿ ਲਾਈਵ ਉਹ ਔਨ ਕਿੱਦਾਂ ਕਰੀਦੀ ਆ, ਗਿੱਲ ਭਾਜੀ ਦੀ ਲਾਈਵ ਔਨ ਨਹੀਂ ਹੁੰਦੀ, ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਉਹਨਾਂ ਦੀ ਜੇ ਤੁਸੀਂ ਹੈਲਪ ਕਰ ਸਕਦੇ ਹੋ ਤਾਂ ਕਰ ਦਿਓ। ਲਾਈਵ ਤੇ ਸਾਰਿਆਂ ਦਾ welcome ਜੀ, ਸਾਰਿਆਂ ਨੂੰ ਲਾਈਵ ਤੇ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਮੈਸੇਜ ਕਰਦੇ ਜਾਓ ਸਾਰੇ ਜਣੇ, ਲਾਈਵ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਛਾ, ਸੱਤਰ ਪੇਅਰ ਤਾਂ ਲਵ ਬਰਡਸ ਨੇ, ਚਾਰ ਮੈਕਰੋ ਨੇ, ਹੋਰ ਕੈਕਟਰ ਨੇ। ਅੱਛਾ ਅੱਛਾ ਜੀ। ਸੁਮੀਤਾ ਸ਼ਰਮਾ, ਸਤਿ ਸ਼੍ਰੀ ਅਕਾਲ ਸੁਮੀਤਾ ਸ਼ਰਮਾ ਜੀ, welcome live ਤੇ। ਗਿੱਲ ਭਾਜੀ, ਤੁਹਾਨੂੰ ਮੈਸੇਜ ਆ ਗਿਆ ਜੀ ਤੁਹਾਡੇ ਲਈ ਦੀਪ ਭਾਜੀ ਦਾ, ਪੜ੍ਹ ਲਓ ਤੁਸੀਂ। ਲਾਈਵ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਜਾਣੇ। ਸੁਮੀਤਾ ਸ਼ਰਮਾ ਜੀ ਨੇ ਲਾਈਵ ਨੂੰ ਲਾਈਕ ਕਰ ਦਿੱਤਾ, thank you Sumita Sharma ji. ਹੋਰ ਸੁਣਾਓ, ਘਰ ਪਰਿਵਾਰ ਕਿਵੇਂ ਆ? ਨਾਸ਼ਤਾ ਪਾਣੀ ਹੋ ਗਿਆ ਕਿ ਨਹੀਂ ਤੁਹਾਡਾ? ਅੱਛਾ ਜੀ, ਆ ਤੁਸੀਂ ਆਪਣੇ ਬੱਚਿਆਂ ਲਈ ਕਰਦੇ ਪਏ ਹੋ, ਠੀਕ ਹੈ ਜੀ, ਵਧੀਆ। ਕੋਈ ਨਾ, ਹਜੇ ਨਹੀਂ ਆਉਂਦੇ ਪਏ, ਜਦੋਂ ਆਉਣਗੇ ਨਾ ਫੇਰ ਜ਼ਰੂਰ। ਨਹੀਂ ਹੋ ਰਿਹਾ ਵੀਰ ਜੀ ਜੀ ਮੈਂ ਰਿਕੁਐਸਟ ਮੈਸੇਜ ਰਿਹਾ, ਬਸ ਮੇਰੇ ਕੋਲ ਵੇਲਡ ਫੈਲਡ ਨੇ ਹਾਂ ਬੋਲਣ ਵਾਲੇ। ਅੱਛਾ, ਵੱਡੇ ਵੱਡੇ ਜਿਹੜੇ ਵੱਡੇ ਹੁੰਦੇ ਜਿਹੜੇ। ਲਾਈਵ ਨੂੰ ਲਾਈਕ ਕਰਦੇ ਜਾਓ। ਸੁਮੀਤਾ ਜੀ ਕਹਿੰਦੇ ਸਭ ਵਧੀਆ, ਨਾਸ਼ਤਾ ਹੋ ਗਿਆ ਜੀ। ਨਹੀਂ ਜੀ, ਸਾਡਾ ਨਹੀਂ ਨਾਸ਼ਤਾ ਆ, ਤੁਹਾਡੇ ਹੋ ਗਏ, ਦੱਸ ਦਿਓ, ਮੈਸੇਜ ਕਰੋ।
ਅਸੀਂ ਅਜੇ ਕਰਨਾ ਨਾਸ਼ਤਾ। ਹੋਰ ਸੁਣਾਓ ਸੁਮੀਤਾ ਸ਼ਰਮਾ ਜੀ, ਘਰ ਪਰਿਵਾਰ ਸਭ ਠੀਕ ਠਾਕ ਆ? ਅੱਛਾ, ਉਹ ਤਾਂ ਮੈਕਰ ਹੁੰਦੇ ਨੇ ਵੱਡੇ ਵੱਡੇ। ਅੱਛਾ, ਠੀਕ ਹੈ। ਲਾਈਵ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਸਾਰੇ ਜਾਣੇ। ਆ ਜਾਓ ਲਾਈਵ ਤੇ ਸਾਰੇ ਜਾਣੇ। ਕਿਵੇਂ ਹੋ? ਉਮੀਦ ਕਰਦੇ ਸਾਰੇ ਜਾਣੇ ਚੜ੍ਹਦੀ ਕਲਾ 'ਚ ਹੋਵੋਗੇ। ਹੋਰ ਸੁਣਾਓ ਕੋਈ ਨਵੀਂ ਤਾਜ਼ੀ ਗੱਲਬਾਤ? ਕਿੱਥੇ ਕਿੱਥੇ ਮੀਂਹ ਪਿਆ ਕੱਲ? ਕਿੱਥੇ ਕਿੱਥੇ ਅਲਰਟ ਜਾਰੀ ਆ? ਨਹੀਂ ਭਾਜੀ, ਪ੍ਰਵੀਨ ਜੀ ਨਹੀਂ, ਬਾਜ ਹੈਗੇ ਆ ਵੀਰ ਜੀ, ਨਹੀਂ ਜੀ। ਸੁਮੀਤਾ ਸ਼ਰਮਾ, ਤੁਸੀਂ ਮੈਨੂੰ ਪੱਗ ਬੰਨ੍ਹਣਾ ਸਿਖਾ ਦੋਗੇ? ਸੁਮੀਤਾ ਸ਼ਰਮਾ ਜੀ, ਤੁਸੀਂ YouTube ਤੇ ਸਰਚ ਕਰੋ, ਉੱਤੇ ਸਭ ਕੁਝ ਹੈਗਾ, ਜਿੱਦਾਂ ਦੀ ਮਰਜ਼ੀ ਪੱਗ ਬੰਨ੍ਹਣੀ ਸਿੱਖੋ। ਹੁਣ ਤੇ ਸਭ ਕੁਝ ਆਨਲਾਈਨ, ਹਰ ਚੀਜ਼ ਤੁਹਾਡੇ ਸਾਹਮਣੇ ਆ ਜਾਣੀ ਆ, ਜਿਹੜੀ ਮਰਜ਼ੀ ਚੀਜ਼ ਸਿੱਖ ਸਕਦੇ ਹੋ ਤੁਸੀਂ। ਦੱਸੋ ਵੀਰ ਜੀ, ਜੇ ਮੈਂ ਰਿਕੁਐਸਟ ਕਰਨੀ ਹੈ ਤਾਂ ਪਤਾ ਨਹੀਂ ਲੱਗਦਾ ਕੀ ਮੈਂ ਕਰਾਂ। ਅੱਛਾ, ਤੁਸੀਂ ਮੋਬਾਈਲ ਨਹੀਂ ਦਿੰਦੇ ਤੇ ਚਲੋ ਵਧੀਆ ਯਾਰ। ਅੱਛਾ, ਏਟਸ ਦੀਪ ਕਹਿੰਦੇ ਭਾਈ ਉੱਤਰਾਖੰਡ 'ਚ ਬਹੁਤ ਬੁਰੇ ਹਾਲਾਤ ਨੇ, ਕੋਈ ਵੀ ਇਸ ਤਰ੍ਹਾਂ ਨਾ ਨਾ ਆਉਣਾ। ਹੂੰ ਵੇਖੋ, ਇਹ ਹਰ ਸਾਲ ਹੀ ਹੁੰਦਾ, ਵੇਖ ਲਓ, ਹਰ ਸਾਲ। ਵਾਹਿਗੁਰੂ ਸਾਰਿਆਂ ਦੇ ਮਿਹਰ ਬਣਾ ਕੇ ਰੱਖੇ, ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ। ਓਕੇ ਦੀਪ ਜੀ, ਪ੍ਰਵੀਨ ਕਹਿੰਦੇ ਓਕੇ ਦੀਪ ਜੀ। ਗਿੱਲ ਸਾਹਿਬ, ਦੀਪ ਭਾਜੀ ਕਹਿ ਰਹੇ ਵੀਰ ਜੀ ਜੀਮੇਲ ਤੇ ਰਿਕੁਐਸਟ ਕਰ ਦਿਓ, ਚੌਵੀ ਹੋਵਸ ਚ ਹੋਣ ਲੱਗ ਜੂਗਾ ਲਾਈਵ। ਗਿੱਲ ਸਾਹਿਬ ਕਹਿੰਦੇ ਓਕੇ ਵੀਰ ਜੀ, thanks.
ਨਾ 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 ਨੀ ਜਿਉਂਦਿਆਂ ਹੁੰਦੀ, ਨਾਨਕਿਆ ਘਰ ਸਰਦਾਰੀ। ਮਾਪਿਆਂ ਤੇ ਕੋਈ ਮਾਣ ਨਹੀਂ ਹੁੰਦਾ, ਮਿਲਦੇ ਲੋਕਾਂ ਚਾਰੀ। ਅੱਛਾ, ਮੇਰੇ ਲਾਗੇ ਇੱਥੇ ਉੱਤਰਾਕਾਸ਼ੀ 'ਚ ਇੱਕ ਮਿੰਟ 'ਚ ਪੂਰੀ ਸਿਟੀ ਗਾਇਬ ਹੋ ਗਈ ਪਾਣੀ ਦੇ ਕਾਰਨ। ਟੋਟਲ ਤੇਰਾਂ ਸੌ ਹੋ। ਤੁਹਾਡਾ ਭਲਾ ਹੈ। ਗਿੱਲ ਭਾਜੀ ਕਹਿੰਦੇ ਨੇ ਓਕੇ ਵੀਰ ਜੀ, thank you. ਹਾਂਜੀ, ਰਿਕੁਐਸਟ ਹੀ ਮੰਗਤੇ ਆ।